ਮੈਂ ਹਾਂ ਸੁਰਿੰਦਰ ਕੁਮਾਰ ਜੀ ਸੁਰਿੰਦਰ ਜੀ ਤੁਹਾਡੀ ਵਾਈਫ ਦਾ ਕੀ ਨਾਮ ਸੋਨਮ ਜਨ ਕਿ ਕੀ ਹੋਇਆ ਕੀ ਮੈਂ 10 ਵਜੇ ਨਾਸ਼ਤਾ ਕਰਕੇ ਠੀਕ ਠਾਕ ਘਰ ਚਲ ਉਹ ਫੈਕਟਰੀ ਚੱਲ ਗਿਆ ਆਪਣੇ ਠੀਕ ਹੈ ਜੀ ਕੋਈ ਦਿੱਕਤ ਨਹੀਂ ਜੀ ਕੁਝ ਨਹੀਂ ਦਾ ਹਾਂ ਪਰ ਠੀਕ ਹੈ ਜੀ ਨਾ ਕੋਈ ਅਸੀ ਦੀ ਵੀ ਕਿਰਾ ਕਿਸੇ ਕੋਈ ਫੋਨ ਹੈ ਕੋਈ ਕੁਝ ਦਿੱਕਤ ਨਹੀਂ ਕੁਝ ਨਹੀਂ ਦਾ ਠੀਕ ਹੈ ਜੀ ਮੈਂ ਫਿਰ ਉਹ 12 ਸਾਢੇ 12 12:00 ਵਜੇ ਰੋਟੀ ਖਾਣ ਆਇਆ ਹਾਂ ਹਾਂ ਪਰ ਜੀ ਸੋਦਰ ਰੋਟੀ ਖਾਣ ਆਇਆ ਮੈਂ ਹਾਂ ਪਰ ਮੈਂ ਸਾਰੇ ਪਾਸੇ ਘੁੰਮਿਆ ਫਿਰਿਆ ਹਾਂ ਪਰ ਠੀਕ ਹੈ ਜੀ ਉਹ ਦੇਖ ਇਸੇ ਸਭ ਚੱਲ ਰਿਹਾ ਸਭ ਕੋਈ ਸਭੂ ਚੱਲ ਰਿਹਾ ਹੈ ਬਈ ਉਹ ਲੈਟਰ ਸਭ ਕੁਝ ਚੱਲ ਰਹੀ ਹੈ ਠੀਕ ਹੈ ਜੀ ਮੈਂ ਦੇਖਿਆ ਮੈਂ ਕਿਹਾ ਮੈਂ ਘਬਰਾ ਗਿਆ ਮੈਂ ਕਿਹਾ ਵੀ ਹੋ ਗਿਆ ਗਿਆ ਇੱਕਦਮ ਜੋ ਜੀ ਤੇ ਅੱਗੇ ਸਰੋ ਹੁੰਦਾ ਨਹੀਂ ਮੋੜ ਲੈਟ ਬਾਹਰ ਦਾ ਗੇਟ ਖੁੱਲਾ ਉਹ ਜਿਵੇਂ ਰਹੀ ਅੱਛਾ ਜੀ ਫਿਰ ਮੈਂ ਇਹ ਤੂੰ ਦੇਖਦਾ ਰਿਹਾ ਵੀ ਮੈਂ ਵਾਜਾਂ ਵਾਰੀ ਫਿਰ ਮੈਂ ਜਦ ਬਾਥਰੂਮ ਕਿੱਡੀ ਦੇਖਣ ਗਿਆ ਉਧਰ ਕੋ ਪੁੱਜਾ ਫਿਰ ਖੂਨ ਖੋਰਗਲ ਹੋਈ ਤੇ ਹਾਂ ਪਰ ਅੱਛਾ ਜੀ ਫਿਰ ਮੈਂ ਉਸ ਨੂੰ ਪਲਟਾ ਬਲ ਗਈ ਮੈਂ ਕਿਹਾ ਦੇਖ ਵੀ ਚਲ ਡਾਕਟਰ ਕੋਲ ਫਟਾਫਟ ਵਹਾਂ ਡਾਕਟਰ ਕੋਲ ਚਲੀਆ ਵਹਾਂ ਪਰ ਪਰ ਉਹ ਉਸ ਵਿੱਚ ਜਾਨ ਥੇ ਨਹੀਂ ਫਿਰ ਮੈਂ ਕਿ ਕਰੇ ਫਿਰ ਮੈਂ ਫੋਨ ਕਰਾ ਮੈਂ ਕਿਹਾ ਯਾਰ ਗੱਡੀ ਵਾਲੇ ਕਿਹਾ ਮੈਂ ਕਿਹਾ ਗੱਡੀ ਆਪਣਾ ਕਰ ਗਈ ਦੀ ਅੱਛਾ ਜੀ ਗੱਡੀ ਵਾਲੇ ਮੈਂ ਯਾਰ ਗੱਡੀ ਮਾਨ ਅਸਲ ਲੈ ਜਾਣਾ ਫੜਵਾ ਜਾ ਵੀ ਅੱਛਾ ਜੀ ਕਰਾ ਠੀਕ ਹੈ ਜੀ ਤੇ ਤੁਹਾਡੀ ਵਾਈਫ ਮਿਲੀ ਕਿੱਥੇ ਜੀ ਬਾਥਰੂਮ ਚ ਹਾਂ ਬਾਥਰੂਮ ਮਿਲੀ ਅੱਛਾ ਜੀ ਕਿਸ ਕਿਹੜੇ ਮੂੰਹ ਭਰ ਗਰੇ ਹੋਏ ਸੀ ਕਿੱਦਾਂ ਗਰੇ ਹੋਏ ਸੀ ਮੁਰਭਾ ਗਿਰੋ ਅੱਛਾ ਰੀਤੀ ਉਹਨਾਂ ਦੇ 60 ਸ਼ੂਟ ਵੀ ਲੱਗੀ ਸੀਗੀ ਜੀ ਸਰਦੋਂ ਹੁਣ ਪਤਾ ਨਹੀਂ ਪੋਸਟਮਾਸਟਰ ਪੋਟੇ ਚੱਲ ਗਿਆ ਉਹਨਾਂ ਦਾ ਬਲੱਡ ਆ ਰਿਹਾ ਸੀਗਾ ਜੀ ਬਲੱਡ ਬਹੁਤ ਅੱਛਾ ਜੀ ਕੋਈ ਕਿਸੇ ਹਥਿਆਰ ਨਾਲ ਹਮਲਾ ਕੀਤਾ ਜਾਂ ਉਹਨਾਂ ਦੀ ਗਿਰ ਗੀ ਉਹਨਾਂ ਦੀ ਛੱਟ ਲੱਗੀ ਕਿੱਦਾਂ ਹੋਇਆ ਕੁਝ ਸਮੇਂ ਮਿਲਿਆ ਹੁਣ ਉਹਨਾਂ ਬਾਰੇ ਉਹਨਾਂ ਬਾਰੇ ਕਿਹੜੀ ਜਗ੍ਹਾ ਤੇ ਸੱਟ ਲੱਗੀ ਤੁਸੀਂ ਦੇਖਿਆ ਕਿ ਜਹਾ ਖੂਨ ਹੀ ਖੂਨ ਵਹ ਰਹਾ ਅੱਛਾ ਸਿਰ ਤੇ ਸਿਰ ਉਹ ਹਸਪਤਾਲ ਲੈ ਕੇ ਗਏ ਉਹਨਾਂ ਨੂੰ ਜਾਂ ਨਹੀਂ ਨਹੀਂ ਵੇਰੀ ਹਾਂ ਡਾਕਟਰ ਨੂੰ ਪੁੱਛਿਆ ਕਰੇ ਸੋਚੂਗੀ ਕਰੇ ਸੀ ਅੱਛਾ ਜੀ ਤੇ ਤੁਹਾਡਾ ਕਾਰੋਬਾਰ ਕੀ ਹੈ ਜੀ ਮੈਂ ਟੋਫੇ ਕੋਲ ਕੰਮ ਕਰਨ ਰੋਸ਼ ਦੇ ਕੰਮ ਲੱਗ ਗਏ ਅੱਛਾ ਜੀ ਕੋਈ ਫਾਈਨੈਂਸ ਦਾ ਵੀ ਕਾਰੋਬਾਰ ਨਹੀਂ ਸਰ ਫਾਈਨੈਂਸ ਕਰਦਾ ਮਾਦਾ ਕਬਾੜੀ ਇੱਕ ਮੁੰਡੇ ਦਾ ਥੋੜਾ ਬਹੁਤ ਹਾਂ ਅੱਛਾ ਜੀ ਵਹੀ ਦਾ ਕੰਮ ਅੱਛਾ ਜੀ ਕੀ ਕੀਤੇ ਤੇ ਸ਼ੱਕ ਲੱਗ ਰਿਹਾ ਤੁਹਾਨੂੰ ਕੋਈ ਸਾ ਕਿਸੇ ਦੇ ਉੱਪਰ ਨਹੀਂ ਕਿਸੇ ਦਾ ਸਾ ਆਪਣੇ ਪਤੇ ਤੇ ਕਿੰਦੀ ਇੱਕ ਬੰਦਾ ਘਰ ਆਇਆ ਸੀਗਾ ਗੇਟ ਖੋਲਿਆ ਉਹ ਕੈਮਰੇ ਮ ਬਣਾਵੋ ਅੱਛਾ ਬੰਦਾ ਪਤਾ ਨਹੀਂ ਮਾਨੂੰ ਬੰਦਾ ਪਤਾ ਉਹਦੇ ਕੋਲ ਕਿਨੇ ਬੈਗ ਵੀ ਸੀਗੇ ਉਹਦੇ ਹੱਥ 'ਚ ਉਹ ਯਹਾਂ ਮੋਰ ਤੋਂ ਕਥਾ ਉਹ ਕਾਪੇ ਕੋ ਪਿਓਜ ਕੇ ساتھ ਸੰਗੀਆਂ ਅੱਛਾ ਵਹੀ ਉਸ ਤੋਂ ਥੋੜਾ ਜਿਹਾ ਪੁੱਛੇ ਹੋ ਵਹੀ ਲੈ ਕੇ ਚਲਾ ਗਿਆ ਪੈਸੇ ਲੈ ਕੇ ਗਿਆ ਕਿੰਨੇ ਪੈਸੇ ਲੈ ਕੇ ਗਿਆ ਉਹ 1000 2000 ਰੁਪਏ ਹੋਣ ਜਾਂਦਾ ਕਰਦੇ ਅੱਛਾ ਤੇ ਮਤਲਬ 1000 2000 ਰੁਪਏ ਪਿੱਛੇ ਪਤਾ ਨਹੀਂ ਉਹ ਉਸਦੇ ਦੇਖੋ ਵਾ ਮਾਲਾ ਚਾਰ ਵੀ ਉਸਦੀ ਠੀਕ ਦੀ ਅੱਛਾ ਕੰਡੇ ਕੋਈ ਚੀਜ਼ ਹੋਰ ਉਤਰੀ ਵੀ ਨਹੀਂ ਹੋਈ ਸੀ ਬਈ ਬਲੂ ਸਤਵਾਂ ਦਾ ਜਿੰਨਾਂ ਉਹਨਾਂ ਨੇ ਸੋਨਾ ਪਾਇਆ ਉਹਨਾਂ ਦੇ ਸਭ ਕੁਝ ਸਾਰਾ ਅੱਛਾ ਕੋਈ ਅਸੀਂ ਨਿਕਸਾਰੀ ਹੋ ਗਏ ਠੀਕ ਹੈ ਜੀ ਕੋਈ ਕਿਸੇ ਨਾਲ ਲਾਕਡਾਊਨ ਨੋ ਕੁਛ ਨਹੀਂ ਲਾਕਡਾਊਨ ਜੀ ਕਿੰਨੇ ਬੱਚੇ ਆ ਜੀ ਤੁਹਾਡੇ ਮੇਰੇ ਦੋ ਬੱਚੇ ਆ ਜੀ ਚਲੋ ਬਾਹਰ ਰਹਿੰਦੇ ਆ ਜੀ ਕੀ ਕੀ ਨਾਮ ਹੈ ਜੀ ਇੱਕ ਬੁਕੇਸ਼ ਜੈ ਨਿਕਾ ਰੋਇ ਜੈ ਅੱਛਾ ਜੀ ਤੇ ਹੁਣ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਨਾ ਕਰ ਰਹੀ ਹੈ ਜਾਂ ਨਹੀਂ ਜੀ ਤੁਸੀਂ ਇਤਲਾਹ ਦਿੱਤੀ ਪੁਲਿਸ ਕਿੰਨੀ ਦੇਰ ਬਾਅਦ ਆ ਗਈ ਸੀ ਨਾਲ ਹੀ ਆ ਗਈ ਸੀ ਨਾਲ ਹੀ ਆ ਗਈ ਆਹਹੋ ਨਾਲ ਹੀ ਆ ਗਈ ਠੀਕ ਹੈ ਫੋਨ ਪਿੱਛੇ ਕਰੋ ਨਾਲੇ ਪੜਦੇ ਪਿੱਛੇ ਪੜਦੇ ਅੱਜ ਦਾ ਕੀ ਐਡਰੈਸ ਸਰ ਅੱਜ ਇੱਕ ਮਰਡਰ ਹੋਇਆ ਸਲੇਮ ਟਾਪਰੀ ਨਿਊ ਪਰਤਾਰ ਕੇ 30 ਫਲੋਰ ਤੇ ਇੱਕ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਜੀ ਕਿ ਲੇਡੀ ਹੈ ਜਿਹੜੀ ਹੈਗੀ ਉਹਦੀ ਬਾਡੀ ਮਿਲੀ ਹੈ ਜੀ ਤੇ ਉਹਦੇ ਚ ਅਸੀਂ ਹੁਣਾਂ ਕਿ ਸਾਰਾ ਜੋ ਚੈੱਕ ਕੀਤਾ ਹੈ ਤਾਂ ਇੱਕ ਲੇਡੀ ਹੈ ਜਦੀ ਬਾਡੀ ਮਿਲੀ ਹੈ ਦੀ ਬੋਡੀ ਤੇ ਥੋੜੀ ਇੰਜਰੀਜ਼ ਹੈਗੀ ਆ ਜੋ ਇਨੀਸ਼ੀਅਲ ਇਨਵੈਸਟੀਗੇਸ਼ਨ ਉਹ ਚ ਲੱਗਦਾ ਕਿ ਮਰਡਰ ਹੈ ਤੇ ਅਸੀਂ ਐਫ ਆਈ ਆਰ ਰਜਿਸਟਰ ਕਰ ਰਹੇ ਹਾਂ ਤੇ ਉਸ ਤੋਂ ਬਾਅਦ ਇਹਨੂੰ ਇਨਵੈਸਟੀਗੇਟ ਕਰ ਰਹੇ ਹਾਂ ਜੀ ਸਰ ਕੋਈ ਲੁੱਟਖੋ ਦਾ ਮਾਮਲਾ ਨਹੀਂ ਜੀ ਇਹ ਮਾਮਲਾ ਨਹੀਂ ਜੋ ਹਲ ਲੁੱਟਖੋ ਵਾਲਾ ਕੁਝ ਨਹੀਂ ਹੈਗਾ ਸਾਰਾ ਸਭ ਕੁਝ ਜਿਹੜਾ ਕੋਈ ਇਹਨਾਂ ਦੇ ਡੇਵਰ ਵਗੈਰਾ ਗੈਦੇ ਵਗੈਰਾ ਉਹ ਕੋਈ ਨਹੀਂ ਹੈਗੇ ਨੇ ਸਾਰਾ ਕੁਝ ਉਹ ਕਿਤੇ ਕੋਈ ਗਿਆ ਨਹੀਂ ਹੈਗਾ ਸਿਰ ਲੁੱਟਖੋ ਨਹੀਂ ਹੈਗੀ ਜੀ ਨਹੀਂ ਨਹੀਂ ਅੱਧਾ ਜਿਹੜੇ ਉਹ ਜੋ ਲੱਗਦਾ ਪਿਆ ਹੈਗਾ ਸਦੋਂ ਦੀ ਅੱਧਾ ਦੇ ਘੰਟਾ ਜਿਹੜਾ ਬੰਦਾ ਅੰਦਰ ਉਹ ਰਿਹਾ ਹੈਗਾ ਤਾਂ ਬਾਕੀ ਉਹਨੂੰ ਸੀ ਆਪਣੇਸਾ ਅਵਲਡ ਇਨਵੈਸਟੀਗੇਟ ਕਰ ਰਹੇ ਨੇ ਇਹਦੇ ਪਿੱਛੇ ਲੈਂਦੇ ਵੀ ਨਹੀਂ ਦੇਖੋ ਹਲੇ ਹਲੇ ਜਿਹੜਾ ਹੈ ਕਿਸੇ ਡੀਟੇਲ ਜਿਹੜਾ ਹੈਗਾ ਉਹ ਨਹੀਂ ਦੱਸ ਸਕਦੇ ਕਿਉਂਕਿ ਇਨਵੈਸਟੀਗੇਸ਼ਨ ਦਾ ਪਾਰਟ ਹੈ ਤੇ ਲੁੱਟ ਖੋਨੀ ਕੋਈ ਕਿਸੇ ਸਰੀਰ ਤੇ ਕੋਈ ਸੱਟ ਕੋਈ ਫੋਨ ਲੀਫਾ ਬਿਲਕੁਲ ਜਿਹੜਾ ਹੈਗਾ ਹੈਡ ਇੰਜਰੀ ਹੈਗੀ ਆ ਅੱਛਾ ਜੀ ਤੇ ਜਿਹੜਾ ਸੱਟ ਹੈਗੀ ਆ ਉਹਦੇ ਨਾਲ ਹੀ ਆਪਾਂ ਕਹਿ ਸਕਦੇ ਕਿ ਡੀਪੀ ਡੈਥ ਐਗਜ਼ੈਂਪਲ ਸਰ ਵੇਲੇ ਹੋ ਗਿਆ ਨਹੀਂ ਹਾਲ ਤੱਕ ਕੁਝ ਅੱਛਾ ਜੀ ਤੇ ਸਰ ਜਿਹੜਾ ਬੰਦਾ ਅੰਦਰੋਂ ਆਇਆ ਵਾ ਜਿਹਦੀ ਸੀਸੀਟੀਵੀ ਆਈ ਹੈ ਉਹ ਬੰਦਾ ਇਹਨਾਂ ਦਾ ਜਾਣਕਾਰ ਉਹਨਾਂ ਦੇ ਹਸਬੰਦ ਨੂੰ ਦਿਖਾਇਆ ਗਿਆ ਉਹ ਨਹੀਂ ਬਿਲਕੁਲ ਹਲੇ ਹਸਬੰ ਨੇ ਤਾਂ ਇਨਕਾਰ ਕੀਤਾ ਕਿ ਉਹ ਨਹੀਂ ਜਾਂਦੇ ਹੈਗੇ ਬਾਕੀ ਹੁਣ ਅਸੀਂ ਇਹ ਸਾਰਾ ਜਿਹੜਾ ਟੈਕਨੀਕਲ ਇਨਵੈਸਟੀਗੇਸ਼ਨ ਹੈ ਉਹ ਤੇ ਕਰਾਂਗੇ ਉਸ ਤੋਂ ਬਾਅਦ ਵਿੱਚ ਪ੍ਰੋਪਰ ਇਨਵੈਸਟੀਗੇਸ਼ਨ ਸਰ ਇਹਨਾਂ ਦਾ ਕਾਰੋਬਾਰ ਕੀ ਸੀ ਇਹ ਜਿਹੜਾ ਹੈਗਾ ਹਸਬੰਡ ਹੈਗੇ ਨੇ ਉਹ ਕਿਸੇ ਫੈਕਟਰੀ ਦੇ ਵਿੱਚ ਇੱਥੇ ਕੰਮ ਕਰਦੇ ਨੇ ਤੇ ਲੇਡੀ ਜਿਹੜੀ ਹੈ ਕੋਈ ਜੋ ਪਤਾ ਲੱਗਿਆ ਥੋੜਾ ਬਹੁਤ ਫਾਈਨੈਂਸ ਦਾ ਕੰਮ ਕਰਦੀ ਸੀ ਅਚੀ ਸਰ ਪਤਾ ਲੱਗਿਆ ਇਹਨਾਂ ਨੇ ਆਪਣੇ ਬੱਚੇ ਕੋਲ ਜਾਣਾ ਸੀ ਆਸਟ੍ਰੇਲੀਆ ਗੱਫੂ ਦੇ ਵਿੱਚ ਕੋਈ ਨਹੀਂ ਐ ਤਾਂ ਸਾਡੇ ਸਾਡੇ ਕੋ ਤੇ ਅਚਲਿਆ ਦੋ ਬੱਚੇ ਜਿਹੜੇ ਨੇ ਉਹਨਾਂ ਦੇ ਬਾਹਰ ਹੈਗੇ ਨੇ ਸੈਟਲਡ ਅਬਲੋਡ ਚੀਕ ਥੈਂਕ ਯੂ ਥੈਂਕ ਯੂ